ਪਟਿਆਲਾ ਵਿੱਚ ਨਗਰ ਨਿਗਮ ਚੋਣਾਂ ਲਈ ਨਾਮਜ਼ਦਗੀ ਵਾਲੇ ਦਿਨ ਕਾਂਗਰਸੀ ਉਮੀਦਵਾਰਾਂ ਨੂੰ ਤੰਗ ਪ੍ਰੇਸ਼ਾਨ ਕਰਨ ਦਾ ਮਾਮਲਾ ਇੱਕ ਵਾਰ ਫਿਰ ਗਰਮਾਇਆ। ਲਗਭਗ 27 ਕਾਂਗਰਸੀ ਉਮੀਦਵਾਰਾਂ ਨੇ ਮੋਹਿਤ ਮਹਿੰਦਰਾ ਵੱਲੋਂ ਤੰਗ ਪ੍ਰੇਸ਼ਾਨ ਕਰਨ ਦੇ ਸਬੂਤ ਦਿੱਤੇ। ਇਸ ਸੰਬੰਧੀ ਕਾਂਗਰਸ ਨੇ ਇੱਕ ਪ੍ਰੈਸ ਕਾਨਫਰੰਸ ਕਰਕੇ ਕਿਹਾ ਕਿ ਇੱਕ ਨਗਰ ਨਿਗਮ ਵੈਂਟੀਲੇਟਰ ਤੇ ਹੈ ਅਤੇ ਕਿਸੇ ਵੀ ਸਮੇਂ ਢਹਿ ਸਕਦਾ ਹੈ। ਪਟਿਆਲਾ ਵਿੱਚ ਨਗਰ ਨਿਗਮ ਦੇ ਕੰਮਕਾਜ ਤੇ ਵੀ ਸਵਾਲ ਚੁੱਕੇ ਗਏ। ਪੰਜਾਬ ਯੂਥ ਕਾਂਗਰਸ ਦੇ ਪ੍ਰਧਾਨ ਮੋਹਿਤ ਮਹਿੰਦਰਾ ਨੇ ਕਿਹਾ ਕਿ ਸਾਡੇ 27 ਉਮੀਦਵਾਰਾਂ ਨੂੰ ਨਾਮਜ਼ਦਗੀ ਪੱਤਰ ਦਾਖਲ ਨਹੀਂ ਕਰਨ ਦਿੱਤੇ ਗਏ, ਜਿਸ ਤੋਂ ਬਾਅਦ ਅਸੀਂ ਸੁਪਰੀਮ ਕੋਰਟ ਗਏ, ਜਿਸ ਤੋਂ ਬਾਅਦ ਮਾਨਯੋਗ ਸੁਪਰੀਮ ਕੋਰਟ ਨੇ ਇੱਕ ਤੱਥ ਖੋਜ ਕਮੇਟੀ ਬਣਾਈ ਅਤੇ ਹੁਣ ਇਸ ਮਾਮਲੇ ਦੀ ਸੁਣਵਾਈ 22 ਮਈ ਨੂੰ ਹੋਵੇਗੀ।
ਮੋਹਿਤ ਮਹਿੰਦਰਾ ਜਿੰਦਾਬਾਦ! ਮੋਹਿਤ ਮਹਿੰਦਰਾ ਜਿੰਦਾਬਾਦ! ਪੰਜਾਬ ਯੂਥ
ਸਾਰੇ ਪ੍ਰੈਸ ਭਾਈਚਾਰੇ ਨੂੰ ਬੇਨਤੀ ਹੈ, ਚਾਹ ਦਾ ਕੱਪ।
ਪ੍ਰੈਸ ਦੇ ਸਾਥੀਆਂ ਦਾ ਬਹੁਤ ਨਿੱਘਾ ਸਵਾਗਤ। ਜ਼ਿਲ੍ਹਾ ਕਾਂਗਰਸ ਕਮੇਟੀ ਪਟਿਆਲਾ ਸ਼ਹਿਰੀ ਦੇ ਦਫ਼ਤਰ ਅੱਜ ਮੌਜੂਦ ਨੇ ਸਾਡੇ ਨਾਲ ਨਰੇਸ਼ ਕੁਮਾਰ ਦੁੱਗਲ ਸਾਹਿਬ, ਸਾਡੇ ਪ੍ਰਧਾਨ ਜੀ, ਔਰ ਤਮਾਮ ਸਾਡੇ ਆਫਿਸ ਬੇਅਰਰਸ, ਡਿਸਟ੍ਰਿਕਟ ਲੈਵਲ ਦੇ, ਸਟੇਟ ਲੈਵਲ ਦੇ, ਸਾਡੇ ਉਹ ਕੈਂਡੀਡੇਟਸ ਜਿਨ੍ਹਾਂ ਦੇ ਕਾਗਜ਼ ਰਿਜੈਕਟ ਕਰ ਦਿੱਤੇ ਗਏ ਸੀਗੇ। ਆਪ ਸਭ ਦੇ ਸਾਹਮਣੇ ਦੋ ਤਿੰਨ ਗੱਲਾਂ ਸਾਂਝੀਆਂ ਕਰਨਾ ਚਾਹੁੰਦੇ ਸੀਗੇ, ਜਾਣੂ ਕਰਾਉਣਾ ਚਾਹੁੰਦੇ ਸੀ ਤੁਹਾਨੂੰ ਕਿ ਜਿਹੜੀਆਂ ਕਾਰਪੋਰੇਸ਼ਨ, ਮਿਊਨਿਸਪਲ ਕਾਰਪੋਰੇਸ਼ਨ ਦੀਆਂ ਚੋਣਾਂ ਦੇ ਵਿੱਚ ਜੋ ਡੈਮੋਕ੍ਰੈਟਿਕ ਪ੍ਰਿੰਸੀਪਲਸ ਨੂੰ ਛਿੱਕੇ ਟੰਗਿਆ ਗਿਆ, ਜੋ ਜਮਹੂਰੀਅਤ ਦੇ ਜਿਹੜੇ ਸਿਧਾਂਤ ਨੇ ਉਹਨਾਂ ਨੂੰ ਜਿਸ ਤਰੀਕੇ ਨਾਲ ਛਿੱਕੇ ਟੰਗਿਆ ਗਿਆ। 12 ਦਸੰਬਰ ਦੀ ਗੱਲ ਹੈ, ਜਦੋਂ ਲਾਸਟ ਡੇਟ ਨੋਮੀਨੇਸ਼ਨ ਦੀ ਸੀਗੀ, 27 ਕਾਂਗਰਸ ਪਾਰਟੀ ਦੇ ਕੈਂਡੀਡੇਟਸ ਜਿਨ੍ਹਾਂ ਨੂੰ ਪਾਰਟੀ ਨੇ ਨਾਮਜ਼ਦ ਕਰਕੇ ਟਿਕਟ ਦੇ ਕੇ ਨਵਾਜਿਆ, ਔਰ ਜਦੋਂ ਉਹ ਮਿਨੀ ਸੈਕਟਰੀਏਟ ਆਪਣੇ ਕਾਗਜ਼ ਦਾਖਲ ਕਰਨ ਗਏ ਨੋਮੀਨੇਸ਼ਨ ਵਾਲੇ ਦਿਨ, ਉਦਣ ਸਮੁੱਚੀ ਮੀਡੀਆ ਉੱਥੇ ਸੀ, ਤੁਸੀਂ ਲੋਕ ਉੱਥੇ ਸੀਗੇ, ਪੰਜਾਬ ਦੇ ਲੋਕਾਂ ਨੇ ਦੇਖਿਆ, ਹਿੰਦੁਸਤਾਨ ਦੇ ਲੋਕਾਂ ਨੇ ਉਹ ਜਨਾਜ਼ਾ ਜਮਹੂਰੀਅਤ ਦਾ ਨਿਕਲਦਾ ਦੇਖਿਆ, ਜਿਸ ਤਰੀਕੇ ਨਾਲ ਉਸ ਦਿਨ ਨੰਗਾ ਨਾਚ ਗੁੰਡਾਗਰਦੀ ਦਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਭਗਵੰਤ ਮਾਨ ਸਰਕਾਰ ਨੇ, ਕੇਜਰੀਵਾਲ ਦੀ ਸਰਕਾਰ ਨੇ ਜਿਸ ਤਰੀਕੇ ਨਾਲ ਨੰਗਾ ਨਾਚ ਗੁੰਡਾਗਰਦੀ ਦਾ ਕੀਤਾ, ਉਹਦੇ ਵਿਰੁੱਧ ਅਸੀਂ ਹਾਈ ਕੋਰਟ ਗਏ, ਉਹਨੂੰ ਚੈਲੰਜ ਕੀਤਾ। ਹਾਈ ਕੋਰਟ ਤੋਂ ਬਾਅਦ ਅਸੀਂ ਇਲੈਕਸ਼ਨ ਕਮਿਸ਼ਨ ਕੋਲ ਗਏ। ਉਸ ਤੋਂ ਬਾਅਦ ਅਸੀਂ 17 ਦਸੰਬਰ ਨੂੰ ਸੁਪਰੀਮ ਕੋਰਟ ਦੇ ਵਿੱਚ SLP file ਕੀਤੀ। ਵਕੀਲ ਸਾਹਿਬ ਸਾਡੇ ਨਾਲ ਉਰੇ ਆਏ ਨੇ ਔਰ ਉਸ SLP ਦਾ ਨਤੀਜਾ 2 ਮਹੀਨਿਆਂ ਦੀ, ਉਹ ਕਹਿੰਦੇ ਆ, ਲੜਾਈ ਤੋਂ ਬਾਅਦ, ਸੰਘਰਸ਼ ਤੋਂ ਬਾਅਦ, ਇਹਦੇ ਵਿੱਚ ਡਾਕਟਰ ਧਰਮਵੀਰ ਗਾਂਧੀ ਜੀ ਨੇ ਸੁਪਰੀਮ ਕੋਰਟ ਦੇ ਵਿੱਚ ਲੜਾਈ ਲੜਨ ਵਾਸਤੇ ਸ਼੍ਰੀ ਵਿਵੇਕ ਤਨਖਾ, ਜੋ ਕਿ ਸਾਡੇ ਕਾਂਗਰਸ ਪਾਰਟੀ ਦੇ ਬੜੇ ਸੀਨੀਅਰ ਵਕੀਲ ਨੇ ਔਰ ਸੀਨੀਅਰ ਡੈਜ਼ਿਗਨੇਟਿਡ ਸੀਨੀਅਰ ਐਡਵੋਕੇਟ ਨੇ, ਉਹ ਸੁਪਰੀਮ ਕੋਰਟ ਦੇ ਵਿੱਚ ਸਾਡਾ ਦਰਦ, ਪਟਿਆਲੇ ਦੇ ਲੋਕਾਂ ਦਾ ਦਰਦ ਉਹ ਲੈ ਕੇ ਗਏ ਔਰ ਬੜੀ ਵੱਡੀ ਇੱਕ ਰਾਹਤ ਕਾਂਗਰਸ ਪਾਰਟੀ ਨੂੰ ਸਾਡੀ ਪਟੀਸ਼ਨ ਨੂੰ ਮਿਲੀ ਹੈ। ਉਹਦੇ ਵਿੱਚ ਫੈਸਲਾ ਸੁਪਰੀਮ ਕੋਰਟ ਦਾ ਇਹ ਆਇਆ। ਅੱਜ ਮੀਟਿੰਗ ਵੀ ਅਸੀਂ ਸਾਰਿਆਂ ਨੇ ਕੀਤੀ ਹੈ। ਸੁਪਰੀਮ ਕੋਰਟ ਨੇ, ਮਾਣਯੋਗ ਸੁਪਰੀਮ ਕੋਰਟ ਨੇ ਇੱਕ ਫੈਕਟ ਫਾਈਂਡਿੰਗ ਕਮੇਟੀ ਬਣਾਈ ਔਰ 25 ਤਰੀਕ ਤੋਂ ਪਹਿਲਾਂ ਪਹਿਲਾਂ ਸਾਡੇ ਕੈਂਡੀਡੇਟਸ ਨੂੰ ਕਿਹਾ ਕਿ ਜੋ ਤੁਹਾਡੇ ਕੋਲ ਪ੍ਰੂਫ ਹੈ, ਜੋ ਮੈਂ ਸਮਝਦਾ, ਇੱਕ ਤਾਂ ਮੈਂ welcome ਕਰਨਾ ਚਾਹੁੰਦਾ ਜੋ ਫੈਸਲਾ ਮਾਨਯੋਗ ਸੁਪਰੀਮ ਕੋਰਟ ਦਾ ਆਇਆ ਹੈ। ਉਹਨਾਂ ਨੇ ਪਹਿਲੀ ਵਾਰ ਹੋਇਆ ਕਿ ਇਲੈਕਸ਼ਨ ਕਮਿਸ਼ਨ ਤੋਂ ਬਾਹਰ ਹੋ ਕੇ ਇੱਕ ਰਿਟਾਇਰਡ ਹਾਈ ਕੋਰਟ ਜਸਟਿਸ ਦੀ ਅਗਵਾਈ ਦੇ ਵਿੱਚ ਉਹਨਾਂ ਨੇ ਫੈਕਟ ਫਾਈਂਡਿੰਗ ਕਮੇਟੀ ਬਣਾਤੀ, ਜਿਹਦੇ ਵਿੱਚ ਅਸੀਂ ਸਾਰੇ ਵਿਅਕਤੀ, ਵੀਡੀਓਗ੍ਰਾਫੀ, ਜਿਹਦੇ ਵਿੱਚ ਸਿਟਿੰਗ ਕਾਉਂਸਲਰਸ ਜਾਂ ਫਾਰਮਰ ਕਾਉਂਸਲਰਸ ਜਾਂ ਸਾਡੇ ਕੈਂਡੀਡੇਟ, ਉਹਨਾਂ ਦੇ ਜੋ ਜੋ ਲੀਗਲ ਡਾਕੂਮੈਂਟ ਸੀਗੇ, ਅਸੀਂ ਉਹ ਪ੍ਰੋਵਾਈਡ ਕਰਾਂਗੇ ਔਰ ਜਿਹੜਾ ਧੱਕਾ ਉਸ ਦਿਨ ਹੋਇਆ, ਉਹਦਾ ਜਿਹੜਾ ਸਬੂਤ ਹੈ, ਅਸੀਂ ਉਸ ਫੈਕਟ ਫਾਈਂਡਿੰਗ ਕਮੇਟੀ ਕੋਲ ਦਵਾਂਗੇ। ਕਾਂਗਰਸ ਪਾਰਟੀ ਦਾ ਪਹਿਲਾਂ ਹੀ ਇਹ ਸਟਾਂਸ ਰਿਹਾ ਹੈ ਕਿ ਇਸ ਪਟਿਆਲੇ ਦੀ ਜਿਹੜੀ ਕਾਰਪੋਰੇਸ਼ਨ ਦੀ ਚੋਣ ਹੋਈ ਹੈ, ਉਹਦੇ ਵਿੱਚ 33% ਰਿਕਾਰਡਡ ਜਿਹੜਾ ਆਇਆ, ਕਾਗਜ਼ੀ ਆਂਕੜਾ ਜਿਹੜਾ ਨਿਕਲ ਕੇ ਆਇਆ ਹੈ, 33% VOTING ਹੋਈ ਤੇ ਸਾਡੀ ਜਿਹੜੀ ਕਾਲ ਸੀਗੀ ਉਹ ਬਾਇਕਾਟ ਦੀ ਕਾਲ ਸੀਗੀ ਔਰ ਲੋਕਾਂ ਨੇ ਉਸ ਕਾਲ ਨੂੰ ਮੰਨਿਆ। ਮੈਂ ਇਸ ਲਈ ਕਹਿਣਾ ਚਾਹ ਰਿਹਾ ਕਿ 33% ਕਾਗਜ਼ਾਂ ਦੀ VOTING ਸੀਗੀ, ਜਿਹਦੇ ਵਿੱਚੋਂ 13% ਜਾਅਲੀ ਵੋਟਾਂ ਨਿਕਲ ਕੇ ਆਈਆਂ, ਜੋ ਕਿ ਸਾਨੂੰ ਪਤਾ ਕਿ ਜਾਅਲੀ ਵੋਟਾਂ ਨੇ, ਔਰ 20% ਪੋਲਿੰਗ ਪਟਿਆਲੇ ਦੇ ਲੋਕਾਂ ਨੇ ਕੀਤੀ ਹੈ। ਜਿੱਥੇ 6-6 ਹਜ਼ਾਰ ਵੋਟਾਂ ਦਾ ਵਾਰਡ ਸੀਗਾ, ਉੱਥੇ ਹਜ਼ਾਰ ਹਜ਼ਾਰ ਵੋਟ, 12-1200 ਵੋਟ ਪਈ ਹੈ। ਇੱਥੋਂ ਪਤਾ ਲੱਗਦਾ ਹੈ ਕਿ ਪਟਿਆਲੇ ਦੇ ਲੋਕਾਂ ਨੇ ਇਸ ਨੂੰ ਕੋਈ ਕਾਰਪੋਰੇਸ਼ਨ ਦੀ ਇਲੈਕਸ਼ਨ ਨਹੀਂ ਮੰਨਿਆ ਔਰ 20% ਦੇ ਵਿੱਚੋਂ ਵੀ ਹਰ ਪਾਰਟੀ ਨੇ ਆਪਣਾ ਆਪਣਾ ਸ਼ੇਅਰ ਲਿਆ ਔਰ ਮੈਂ ਆ ਕਹਿਣਾ, ਮੈਂ ਸਮਝਦਾ ਕਿ ਕਾਂਗਰਸ ਪਾਰਟੀ ਨੇ ਵੱਧ ਸ਼ੇਅਰ ਲਿਆ। 13% ਉਹਦੇ ਵਿੱਚ ਜਾਅਲੀ ਵੋਟਾਂ, ਜਿਹਦੇ ਵਿੱਚ ਤੁਸੀਂ ਦੇਖਿਆ ਹੋਣਾ ਕਿਵੇਂ ਮੌਦਗਿਲ ਸਾਹਿਬ ਬੈਠੇ ਹੈ, ਉਹਨਾਂ ਦੇ ਵਾਰਡ ਦੇ ਵਿੱਚ ਗੋਲੀਆਂ ਚੱਲੀਆਂ, ਕਿਵੇਂ ਬਾਹਰੋਂ ਮੁੰਡੇ ਆ ਕੇ ਜਿਨ੍ਹਾਂ ਦੇ ਪਟਕੇ ਪਾਏ ਸੀਗੇ, ਮੂੰਹ ਤੇ ਪਟਕੇ ਪਾਏ, ਨੰਗੀਆਂ ਤਲਵਾਰਾਂ ਲੈ ਕੇ ਉਦਣ ਉਹਨਾਂ ਨੇ VOTING ਵਾਲੇ ਦਿਨ ਜੋ ਨੰਗਾ ਨਾਚ, ਨੰਗੀਆਂ ਤਲਵਾਰਾਂ ਨਾਲ, ਡਾਂਗਾਂ ਨਾਲ ਵੋਟਰਸ ਨੂੰ ਘਰੋਂ ਬਾਹਰ ਜਾਣ ਤੋਂ, ਜਿਹੜਾ ਕੋਈ ਵੋਟ ਪਾਉਣਾ ਚਾਹੁੰਦਾ ਸੀ, ਉਹਨੂੰ ਰੋਕਿਆ। ਸੋ ਇਸ ਤਰੀਕੇ ਦੀ ਧੱਕੇਸ਼ਾਹੀ ਹੋਈ ਤੇ ਕਾਂਗਰਸ ਪਾਰਟੀ ਜਿਹੜੀ ਉਹ ਕਾਲ ਸੀਗੀ, ਲੋਕਾਂ ਨੇ ਉਸ ਗੱਲ ਨੂੰ ਮੰਨਿਆ। ਔਰ ਅੱਜ ਦੀ ਸਥਿਤੀ ਇਹ ਹੈ, ਮੈਂ ਦੱਸਣਾ ਚਾਹੁੰਦਾ ਬੜੀ ਜ਼ਿੰਮੇਵਾਰੀ ਨਾਲ, ਇਹ ਮਿਊਨਿਸਪਲ ਕਾਰਪੋਰੇਸ਼ਨ, ਮੇਅਰ ਸਾਹਿਬ, ਸੀਨੀਅਰ ਡਿਪਟੀ ਮੇਅਰ ਸਾਹਿਬ, ਜਿੰਨੇ ਇਹ ਪਾਰਟੀ ਇਹ ਦਿਖਾ ਰਹੀ ਹੈ ਵੀ ਚੁਣ ਕੇ ਆਏ, ਇਹ ਵੈਂਟੀਲੇਟਰ ਤੇ ਨੇ ਇਸ ਟਾਈਮ। ਮਿਊਨਿਸਪਲ ਕਾਰਪੋਰੇਸ਼ਨ ਪਟਿਆਲਾ ਇਸ ਟਾਈਮ ਵੈਂਟੀਲੇਟਰ ਤੇ ਹੈ। ਇਹ ਕਿਸੇ ਵੇਲੇ ਵੀ ਇਹਨੂੰ ਭੰਗ ਕੀਤਾ ਜਾ ਸਕਦਾ ਹੈ, ਕੋਰਟਸ ਵੱਲੋਂ ਭੰਗ ਕੀਤਾ ਜਾ ਸਕਦਾ ਹੈ। ਇਸੇ ਲਈ ਬੜੇ ਸਖਤ ਕਾਰਵਾਈ ਕਰਕੇ ਪਹਿਲੀ ਵਾਰ ਇੱਕ ਅਨਪ੍ਰੈਸੀਡੈਂਟਡ ਆਰਡਰ ਸੁਪਰੀਮ ਕੋਰਟ ਨੇ ਦਿੱਤਾ ਹੈ ਔਰ ਅਸੀਂ 27 ਜਿਹੜੇ ਸਾਡੇ ਰਿਜੈਕਟਡ, ਸਾਡੇ ਜਿਨ੍ਹਾਂ ਨੂੰ ਫਾਰਮ ਨਹੀਂ ਭਰਨ ਦਿੱਤੇ ਗਏ, ਉਹਨਾਂ ਦੀ ਲੜਾਈ ਸੁਪਰੀਮ ਕੋਰਟ ਦੇ ਵਿੱਚ ਅਸੀਂ ਅੱਧੀ ਜਿੱਤ, ਜਿਹੜੀ ਜਿੱਤ ਹੈ, ਮੈਂ ਸਮਝਦਾ ਸਾਨੂੰ ਅੱਧੀ ਜਿੱਤ ਮਿਲੀ ਹੈ। ਇਹ ਤੋਂ ਬਾਅਦ ਪ੍ਰੂਫ ਦਵਾਂਗੇ ਔਰ ਨਵੇਂ ਰਾਹ ਖੁੱਲਣਗੇ, ਨਵੀਂ ਲੀਗਲ ਬੈਟਲ ਵੀ ਤਿਆਰ ਹੋਊਗੀ। ਪਰ ਜੋ ਪਟਿਆਲੇ ਦੇ ਲੋਕਾਂ ਨੂੰ ਉਹਨਾਂ ਨੇ ਵੋਟਾਂ ਪਾਉਣ ਤੋਂ ਵਾਂਝਾ ਰੱਖਿਆ, ਔਰ ਅੱਜ ਇਸ ਲਈ ਕਹਿ ਰਹੇ ਕੋਈ ਜਵਾਬਦੇਹੀ ਨਹੀਂ। ਕੂੜਾ ਸਾਰੇ ਸ਼ਹਿਰ ਦੇ ਵਿੱਚ ਹੈ, ਗੰਦਾ ਪਾਣੀ ਪੀਣ ਲਈ ਆ ਰਿਹਾ ਹੈ, ਅੱਵਲ ਤਾਂ ਪੀਣ ਲਈ ਪਾਣੀ ਨਹੀਂ ਆ ਰਿਹਾ, ਸਟਰੀਟ ਲਾਈਟਾਂ ਖਰਾਬ ਨੇ ਔਰ ਕਰਪਸ਼ਨ ਸਿਰ ਚੜ੍ਹ ਕਾਰਪੋਰੇਸ਼ਨ ਦੇ ਵਿੱਚ ਬੋਲ ਰਹੀ ਹੈ। ਤਮਾਮ ਗੱਲਾਂ ਨੇ। ਇਹ ਇਸ ਲਈ ਹੋ ਰਿਹਾ ਹੈ ਕਿਉਂਕਿ ਪਟਿਆਲੇ ਦੇ ਲੋਕਾਂ ਨੂੰ ਵੋਟ ਪਾਉਣ ਦਾ ਮੌਕਾ ਨਹੀਂ ਮਿਲਿਆ ਔਰ ਜਿਹੜੇ ਸਾਡੇ ਕੈਂਡੀਡੇਟ ਇਹ ਸੋ ਕਾਲਡ ਜਿੱਤ ਕੇ ਐਮਸੀ ਆਏ ਨੇ, ਇਹ ਕਿਸੇ ਵੋਟ ਨਾਲ ਨਹੀਂ, ਆਪਣੇ ਡੰਡੇ ਨਾਲ ਜਿੱਤ ਕੇ ਆਏ। ਇਸ ਲਈ ਇਹਨਾਂ ਦੀ ਜਵਾਬਦੇਹੀ ਪਟਿਆਲੇ ਦੇ ਲੋਕਾਂ ਔਰ ਆਪਣੇ ਵਾਰਡ ਦੇ ਲੋਕਾਂ ਵਾਸਤੇ ਨਾ ਮਾਤਰ ਹੈ। ਮੀਡੀਆ ਦੇ ਸਾਥੀਆਂ ਨੂੰ ਜਾਣੂ ਕਰਵਾਉਣਾ ਚਾਹੁੰਦੇ ਸੀ ਕਿ ਜਿਹੜੀ ਲੜਾਈ ਕਾਂਗਰਸ ਪਾਰਟੀ ਨੇ ਸ਼ੁਰੂ ਕੀਤੀ ਸੀਗੀ, ਉਹਦੇ ਵਿੱਚ ਅਸੀਂ ਅੱਜ ਅੱਧੀ ਜਿੱਤ ਹੈ ਜਿਹੜੀ ਉਹ ਪ੍ਰਾਪਤ ਕੀਤੀ ਹੈ। ਵਕੀਲ ਸਾਹਿਬ ਬੈਠੇ ਆ, ਜ਼ਿਆਦਾ ਦੱਸਣਗੇ, ਪਰ ਇਹ ਤੋਂ ਬਾਅਦ ਪੂਰੀ ਜਿੱਤ ਹੈ ਜਿਹੜੀ, ਇਹ ਤੋਂ ਬਾਅਦ ਸਾਨੂੰ ਯਕੀਨ ਹੈ ਮਾਣਯੋਗ ਸੁਪਰੀਮ ਕੋਰਟ ਤੇ, ਕਿਉਂਕਿ ਇੰਨਾ ਨੰਗਾ ਨਾਚ ਚੱਲਦਾ ਨਹੀਂ ਹੈ, ਇੰਨਾ ਜਿਹਨੂੰ ਕਹਿੰਦੇ ਨਾ ਵੀ ਲੂਣ 'ਚ ਹੀ ਤੁਸੀਂ ਆਟਾ ਪਾ ਲਓ, ਉਹ ਚੱਲਦਾ ਨਹੀਂ ਹੈ। ਸੋ ਮੈਂ ਤਮਾਮ ਮੀਡੀਆ ਦੇ ਸਾਥੀਆਂ ਨੂੰ ਅੱਜ ਅਸੀਂ ਸਾਂਝੇ ਤੌਰ ਤੇ ਜਾਣੂ ਕਰਾਉਣਾ ਚਾਹੁੰਦੇ ਸੀ ਕਿ ਅੱਜ ਹਾਲਾਤ ਕੀ ਨੇ ਔਰ ਸੁਪਰੀਮ ਕੋਰਟ ਇਸ ਚੀਜ਼ ਨੂੰ ਕਿਵੇਂ ਲੈ ਰਿਹਾ।
ਕਿੰਨੀ ਤਰੀਕ ਨੂੰ ਹੀਅਰਿੰਗ ਹੈ ਅਗਲੀ ਨੈਕਸਟ ਜਿਹੜੀ ਹੈ ਆਪਣਾ ਮਹਿੰਦਰਾ ਜੀ?
22 ਮਈ ਨੂੰ ਜਿਹੜੇ ਮਾਣਯੋਗ ਸਾਡੇ ਜਿਹੜੇ ਫੈਕਟ ਫਾਈਂਡਿੰਗ ਕਮੇਟੀ ਹੈ, ਉਹਨਾਂ ਦੇ ਜਿਹੜੇ ਸਾਡੇ ਚੇਅਰਮੈਨ ਨੇ, ਉਹਨਾਂ ਨੇ ਸੁਪਰੀਮ ਕੋਰਟ ਨੂੰ 22 ਮਈ ਤੱਕ ਆਪਣੀ ਰਿਪੋਰਟ ਹੈ ਜਿਹੜੀ ਉਹ ਸੁਪਰੀਮ ਕੋਰਟ ਨੂੰ ਪੇਸ਼ ਕਰਨੀ।
ਕਿੰਨੇ ਕੁ ਐਵੀਡੈਂਸ ਆਏ ਨੇ ਅੱਜ ਵਕੀਲ ਸਾਹਿਬ ਕੋਲ? ਐਵੀਡੈਂਸ ਕਿਸ ਤਰ੍ਹਾਂ ਦੇ ਆਏ ਨੇ, ਕਿਸ ਤਰ੍ਹਾਂ ਦੇ ਵੀਡੀਓਜ਼ ਆਈਆਂ, ਫੋਟੋਗ੍ਰਾਫਸ ਆਏ ਆ, ਕਿੱਦਾਂ ਦੇ evidence?
ਉਹ ਉਹ ਵੀਡੀਓਜ਼ ਜਿਹੜੇ ਜ਼ਿੰਮੇਵਾਰ ਪ੍ਰੈਸ ਦੇ ਸਾਥੀਆਂ ਨੇ, ਮੀਡੀਆ ਔਰ ਟੀਵੀ ਪਬਲੀਕੇਸ਼ਨ ਜਿਨ੍ਹਾਂ ਨੇ ਚੰਗਾ ਰੋਲ ਨਿਭਾਇਆ, ਜੋ ਵੀਡੀਓਜ਼ ਟੀਵੀ ਤੇ ਚੱਲੀਆਂ ਉਹ ਵੀਡੀਓਜ਼, ਉਹ ਵੀਡੀਓ ਜਿਹੜੀ ਸਾਡੇ ਕੈਂਡੀਡੇਟਸ ਨੇ ਆਪ ਆਪਣੇ ਮੋਬਾਈਲ ਫੋਨਸ ਦੇ ਵਿੱਚ ਬਣਾਈ, ਉਹ ਵੀਡੀਓਜ਼ ਜਿਹੜੀ ਤਮਾਮ ਸੋਸ਼ਲ ਮੀਡੀਆ ਤੇ ਸਰਕੂਲੇਟ ਹੋਈਆਂ, ਉਹ ਐਵੀਡੈਂਸਰੀ ਪ੍ਰੂਫ ਕਿ ਚੂਲਾ ਟੈਕਸ ਕੱਟਿਆ ਗਿਆ ਤੇ ਹੋਰ ਐਨਓਸੀਜ਼ ਲਈਆਂ ਗਈਆਂ ਔਰ ਲੜਾਈ ਲੜਨ ਲਈ ਲਈਆਂ ਗਈਆਂ, ਆ ਸਾਰੇ ਜਿਹੜੇ ਡਾਕੂਮੈਂਟਰੀ ਪ੍ਰੂਫ ਨੇ ਅਸੀਂ ਲਾ ਕੇ ਫੈਕਟ ਫਾਈਂਡਿੰਗ ਜਿਹੜੀ ਕਮੇਟੀ ਹੈ ਉਹਨਾਂ ਨੂੰ ਪੇਸ਼ ਕਰਾਂਗੇ।
ਤੁਹਾਡੇ ਕਿੰਨੇ ਕਿੰਨੇ ਕੈਂਡੀਡੇਟ ਨੇ ਜੀ ਉਹ?
ਸਾਡੇ 27 ਕੈਂਡੀਡੇਟ ਹੈ ਜਿਹੜੇ ਪਾਰਟੀ ਬਣੇ ਹੈ। ਔਰ ਮੈਂ ਦੱਸਣਾ ਇਹ ਵੀ ਚਾਹੁੰਦਾ ਕਿ ਪਹਿਲਾਂ 7 ਬੰਦਿਆਂ ਦੀ ਜਿਹੜੀ ਐਸਐਲਪੀ ਸੀਗੀ ਸੁਪਰੀਮ ਕੋਰਟ, ਹਾਈ ਕੋਰਟ ਤੋਂ ਬਾਅਦ ਸੁਪਰੀਮ ਕੋਰਟ ਜਿਹੜੀ ਸਾਡੀ ਟੀਮ ਗਈ, ਉਹ 7 ਬੰਦਿਆਂ ਦੀ ਗਈ ਸੀ, ਕਾਂਗਰਸ ਪਾਰਟੀ ਦੇ councillors, Kailash Purohit and State of Punjab, ਔਰ ਉਹਦੇ ਨਾਲ ਜਿਹੜੇ 20 ਹੋਰ ਸਾਡੇ ਕੈਂਡੀਡੇਟ ਸੀਗੇ ਉਹ ਪਾਰਟੀ ਬਣੇ। ਔਰ ਉਸ ਤੋਂ ਬਾਅਦ ਜਿਹੜੇ ਵੱਖ-ਵੱਖ ਹੋਰ ਪੋਲੀਟੀਕਲ ਪਾਰਟੀਆਂ ਦੇ ਜਿਹੜੇ ਸਾਡੇ ਕੈਂਡੀਡੇਟ ਸੀਗੇ, ਉਹਨਾਂ ਨੇ ਵੀ ਉਸ ਪਟੀਸ਼ਨ ਦਾ ਹਿੱਸਾ ਬਣ ਕੇ ਉਸ ਪਟੀਸ਼ਨ ਦੇ ਵਿੱਚ ਅਸੀਂ ਵੀ ਉਹਨਾਂ ਨੂੰ ਅਲਾਉ ਕੀਤਾ, ਕਿਉਂਕਿ ਜਮਹੂਰੀਅਤ ਸਭ ਲਈ ਹੈ, ਫੇਅਰਨੈਸ ਸਭ ਲਈ ਹੈ। ਫੇਅਰ VOTING ਹੋਣੀ ਚਾਹੀਦੀ ਸੀਗੀ, ਜੋ ਕਿ ਨਹੀਂ ਹੋਈ। ਸਭ ਨੂੰ ਮੌਕਾ ਦਿੱਤਾ ਗਿਆ ਹੈ ਪਾਰਟਿਸਿਪੇਟ ਕਰਨ।
ਮੋਹਿਤ ਜੀ, ਇੱਕ ਤੁਹਾਡੇ ਕੈਂਡੀਡੇਟ ਦੇ ਬੇਟੇ ਨੇ ਇੱਕ ਸਵਾਲ ਉਠਾਇਆ ਸੀਗਾ ਕਿ ਮੇਰੇ ਨਾਲ ਕੁੱਟਮਾਰ ਹੋਈ ਹੈ, ਕਿ ਹਾਈ ਕੋਰਟ ਤੋਂ ਜਿਹੜੀ ਪਟੀਸ਼ਨ ਹੈ ਉਹ ਵਾਪਸ ਲੈ
ਬਿਲਕੁਲ, ਮੈਂ ਅੱਜ ਔਨ ਰਿਕਾਰਡ ਤੁਹਾਡੇ ਸਾਹਮਣੇ ਰੱਖਣਾ ਚਾਹ ਰਿਹਾ ਇਹ ਗੱਲ। ਬਹੁਤ ਤਰ੍ਹਾਂ ਦੇ ਪ੍ਰੈਸ਼ਰ ਸਾਡੇ ਕੈਂਡੀਡੇਟਸ ਤੇ ਪਾਏ ਜਾ ਰਹੇ ਨੇ, ਤਮਾਮ ਪਰਸਨਲ ਲੈਵਲ ਤੇ। ਉਹਨਾਂ ਦੇ ਪਿੱਛੇ ਜਿਵੇਂ ਉਸ ਦਿਨ ਗੁੰਡੇ ਛੱਡੇ ਹੋਏ ਸੀ, ਗੁੰਡੇ ਛੱਡੇ ਹੋਏ ਨੇ। ਉਹਨਾਂ ਦੀ ਜਿਹੜੀ ਮੂਵਮੈਂਟ ਹੈ ਸ਼ਹਿਰ ਦੇ ਵਿੱਚ, ਕਿਹੜਾ ਕਿੱਥੇ ਜਾ ਰਿਹਾ ਹੈ, ਰਿਸ਼ਤੇਦਾਰੀਆਂ 'ਚ ਬੰਦੇ ਲੱਭ ਰਹੇ ਨੇ, ਕਿਹੜਾ ਕਿੱਥੇ ਜਾ ਰਿਹਾ ਹੈ, ਉਹਨੂੰ ਟਰੈਕ ਕੀਤਾ ਜਾ ਰਿਹਾ ਹੈ ਔਰ ਹਰ ਤਰ੍ਹਾਂ ਦਾ ਪ੍ਰੈਸ਼ਰ, ਹਰ ਤਰ੍ਹਾਂ ਦਾ ਹੱਥਕੰਡਾ ਪੁਲਿਸ ਵੱਲੋਂ ਅਪਣਾਇਆ ਜਾ ਰਿਹਾ। ਔਰ ਇਹਦੇ ਮੈਂ ਔਨ ਰਿਕਾਰਡ ਬੜੀ ਜ਼ਿੰਮੇਵਾਰੀ ਨਾਲ ਕਹਿਣਾ ਚਾਹ ਰਿਹਾ, ਉਹ ਇਨਸੀਡੈਂਟ ਵੀ ਜਿਹੜਾ ਹੋਇਆ, ਮੰਦਭਾਗੀ ਗੱਲ ਹੈ। ਉਸ ਤੋਂ ਬਾਅਦ ਆ ਕੈਲਾਸ਼ ਪੁਰੋਹਿਤ ਜੀ ਬੈਠੇ ਹੈ, ਮੈਂ ਨਾਮ ਜਿੱਧਰ ਲੈਣਾ ਉਹ ਲਊਂਗਾ, ਪੱਕੇ ਪੈਰੀ ਲਊਂਗਾ। ਇਹਨਾਂ ਨੂੰ ਥਾਣਿਆਂ 'ਚੋਂ ਫੋਨ ਆਣੇ ਸ਼ੁਰੂ ਹੋ ਗਏ ਕਿ ਆਪਣੇ ਜਿਹੜੇ ਕੇਸ ਹੈ ਜਿਹੜਾ ਤੁਸੀਂ ਉਹ ਵਾਪਸ ਲੈ ਲਓ। ਕਾਂਗਰਸ ਪਾਰਟੀ ਉਧਰ ਨਹੀਂ ਡਰੀ, ਹੁਣ ਕੀ ਡਰਾਂਗੇ ਅਸੀਂ? ਯੋਧਿਆਂ ਦੀ ਪਾਰਟੀ ਹੈ ਸਾਡੀ। ਔਰ ਜੇ ਰਾਹੁਲ ਗਾਂਧੀ ਸਾਡਾ ਲੀਡਰ ਨਾਰਾ ਦੇ ਰਿਹਾ ਕਿ ਡਰੋ ਮਤ, ਹਿੰਦੁਸਤਾਨ ਦੀ ਜਮਹੂਰੀਅਤ ਦੀ ਲੜਾਈ ਲੜੋ, ਆਪਣੇ ਇਲਾਕੇ ਔਰ ਸ਼ਹਿਰ ਦੀ ਲੜਾਈ ਲੜੋ, ਉਹ ਲੜਾਈ ਅਸੀਂ ਲੜ ਰਹੇ। ਫੈਸਲਾ ਜੋ ਮਰਜ਼ੀ ਲੋਕ ਕਰਨ, ਪਰ ਅੱਜ ਜਿਹੜੀ ਬੇਸਿਕ ਪ੍ਰਿੰਸੀਪਲਸ ਡੈਮੋਕ੍ਰੇਸੀ ਦੀ ਹੈਗੇ ਨੇ, ਉਹਨਾਂ ਨੂੰ ਬਚਾਉਣ ਦੀ ਲੋੜ ਹੈ। ਔਰ ਮੈਨੂੰ ਬੜਾ ਮਾਣ ਹੈ 27 ਦੇ 27 ਸਾਡੇ ਕੈਂਡੀਡੇਟਸ ਤੇ ਕਿ ਉਹਨਾਂ ਨੇ ਬੜੇ ਤਗੜੇ ਤਰੀਕੇ ਹੌਸਲੇ ਨਾਲ ਚੱਲ ਰਹੇ ਨੇ, ਪ੍ਰੈਸ਼ਰਾਈਜ਼ ਨੇ 3 ਮਹੀਨਿਆਂ ਤੋਂ। ਅੱਗੇ ਵੀ ਹੁਣ 22 ਮਈ ਜਦ ਤੋਂ ਇਹ ਫੈਸਲਾ ਆਇਆ ਹੈ, ਹੋਰ ਪ੍ਰੈਸ਼ਰ ਚੱਲ ਰਿਹਾ, ਪਰ ਇਹਦੇ ਵਿੱਚ ਸਾਨੂੰ ਤੁਹਾਡਾ ਸਾਥ ਵੀ ਚਾਹੀਦਾ ਹੋਊਗਾ, ਮੀਡੀਆ ਦਾ ਸਾਥ ਵੀ ਚਾਹੀਦਾ ਹੋਊਗਾ। ਆਫਟਰ ਆਲ ਆਪਣਾ ਸ਼ਹਿਰ ਹੈ, ਇਹ ਸ਼ਹਿਰ ਦੇ ਜਿਹੜੇ ਬੇਸਿਕ ਸਾਡਾ ਫੈਬਰਿਕ ਹੈ, ਸੋਸ਼ਲ ਫੈਬਰਿਕ ਹੈ, ਉਹਨੂੰ ਅਸੀਂ ਬਚਾ ਕੇ ਰੱਖਣਾ।
ਮੋਹਿਤ ਜੀ, ਜਿਵੇਂ ਐਵੀਡੈਂਸ ਤੁਹਾਡੇ ਕੋਲ ਆਏ ਨੇ, ਕੀ ਲੱਗਦਾ ਉੱਥੇ ਕੋਈ ਪੋਲੀਟੀਸ਼ੀਅਨ ਵੀ ਸੀ, ਬੜੇ ਪੋਲੀਟੀਸ਼ੀਅਨ ਉਸ ਦਿਨ ਜਿਹਦੇ ਨਗਰ ਨਿਗਮ ਦੀ ਸੀਗੀ ਨੋਮੀਨੇਸ਼ਨ, ਜਾਂ ਪੁਲਿਸ ਵੱਲੋਂ ਹੀ ਇਸ ਤਰ੍ਹਾਂ ਦੇ ਧੱਕੇ ਕੀਤਾ ਗਿਆ?
ਸਰ, ਮੈਂ ਐਡ ਕਰਦਾ।
ਹਾਂਜੀ।
ਸਰ, ਮੈਂ ਐਡ ਕਰਦਾ ਕਿ ਉਹਨਾਂ ਲੀਡਰਸ ਦੇ ਨਾਮ ਜਿਨ੍ਹਾਂ ਦੇ ਨਾਲ ਇਹ ਗੂਨਜ਼ ਆਏ ਸੀਗੇ, ਕਿ ਉਹਨਾਂ ਲੀਡਰਸ ਦਾ ਨਾਮ ਵੀ ਸੁਪਰੀਮ ਕੋਰਟ ਕੋਲੇ ਜਾਂ ਕਮੇਟੀ ਕੋਲੇ ਦਿੱਤਾ ਗਿਆ?
ਦੇਖੋ, ਜਦੋਂ ਆਪਾਂ ਕਾਨੂੰਨੀ ਕਾਰਵਾਈ ਜਾਂ ਲੜਾਈ ਲੜਦੇ ਹਾਂ, ਉਦੋਂ ਸਾਨੂੰ ਬੰਨ੍ਹ ਕੇ ਰਹਿਣਾ ਪੈਂਦਾ ਹੈ ਕੈਂਡੀਡੇਟ ਐਂਡ the process. ਜਿਹੜਾ ਪ੍ਰੋਸੈਸ ਹੈ, ਉਹ ਅੰਦਰ ਵੀਡੀਓਗ੍ਰਾਫੀ ਕਰਦੇ ਸੀ ਪਰ ਬਾਹਰ ਵੀਡੀਓਗ੍ਰਾਫੀ ਨਹੀਂ, ਇਹ ਵੀ ਸੁਪਰੀਮ ਕੋਰਟ ਨੇ ਕਿਹਾ ਹੈ। ਉਸ ਪ੍ਰੋਸੈਸ ਤੋਂ ਇਲਾਵਾ, ਯੈਸ, ਮੈਂ ਔਨ ਰਿਕਾਰਡ ਕਹਿਣਾ ਚਾਹ ਰਿਹਾ, ਐਮਐਲਏ ਪਟਿਆਲਾ ਸਰਦਾਰ ਅਜੀਤਪਾਲ ਸਿੰਘ ਜੀ ਕੋਹਲੀ ਉੱਥੇ ਮੌਜੂਦ ਸੀਗੇ। 150 ਅਨਆਇਡੈਂਟੀਫਾਈਡ ਬੰਦਾ ਉੱਥੇ ਮੌਜੂਦ ਸੀਗਾ ਔਰ ਉਹਨਾਂ ਨੇ ਗੁੰਡਾਗਰਦੀ ਕੀਤੀ। ਔਰ ਸ਼ਹਿ ਕਿਹਦੀ ਸੀ? ਸ਼ਹਿ ਸੀ ਪੁਲਿਸ ਦੀ। ਸ਼ਹਿ ਅੱਗੋਂ ਪੁਲਿਸ ਕਿਹਦੀ ਹੈ? ਸ਼ਹਿ ਹੈਗੀ ਹੈ ਭਗਵੰਤ ਮਾਨ ਸਾਹਿਬ ਦੀ, ਜਿਹੜੇ ਸਾਡੇ ਮੁੱਖ ਮੰਤਰੀ ਨੇ, ਹੋਮ ਮਿਨਿਸਟਰ ਨੇ। ਸ਼ਹਿ ਕਿਹਦੀ ਹੈ? ਡਾਕਟਰ ਬਲਬੀਰ ਸਿੰਘ ਜੀ ਦੀ, ਕਿਉਂਕਿ ਇਹਨਾਂ ਨੂੰ ਇਸ ਗੱਲ ਦਾ ਪਤਾ ਕਿ ਅਸੀਂ ਲੋਕ ਸਭਾ ਦੇ ਵਿੱਚ ਚੋਣ ਹਾਰ ਗਏ, ਅਸੀਂ ਅਫੋਰਡ ਨਹੀਂ ਕਰਦੇ ਕਿ ਅਸੀਂ ਕਾਰਪੋਰੇਸ਼ਨ ਦਾ ਚੋਣ ਵੀ ਅਸੀਂ ਹਾਰ ਜਾਈਏ, ਜੋ ਕਿ ਹਾਰ ਚੁੱਕੇ ਨੇ। ਇਸੇ ਲਈ ਮੈਂ ਕਹਿ ਰਿਹਾ ਇਹ ਕਾਰਪੋਰੇਸ਼ਨ ਇਹ ਵੈਂਟੀਲੇਟਰ ਤੇ ਹੈ। ਇਹ temporary municipal corporation Patiala temporary ਤੌਰ ਤੇ ਕੰਮ ਕਰ ਰਹੀ ਹੈ, ਆਰਜ਼ੀ ਤੌਰ ਤੇ ਕੰਮ ਕਰ ਰਹੀ ਹੈ। ਪਰਮਾਨੈਂਟ ਕਾਰਪੋਰੇਸ਼ਨ ਉਦੋਂ ਆਊਗੀ ਜਦੋਂ ਸੁਪਰੀਮ ਕੋਰਟ ਦੀ ਜੋ ਵੀ ਹਦਾਇਤਾਂ ਹੋਣਗੀਆਂ, ਜੇ ਰੀ ਇਲੈਕਸ਼ਨ ਦੀ ਹੁੰਦੀ ਹੈ, ਰੀ ਇਲੈਕਸ਼ਨ ਤੋਂ ਬਾਅਦ।
ਰੀ ਇਲੈਕਸ਼ਨ ਦੀ ਡਿਮਾਂਡ ਕਰੋਗੇ ਤੁਸੀਂ ਸਰ, ਜਿਵੇਂ ਤੁਸੀਂ ਦੱਸ ਰਹੇ ਹੋ?
ਜੋ ਫੈਸਲਾ ਜੋ ਅਸੀਂ ਮਾਨਯੋਗ ਸੁਪਰੀਮ ਕੋਰਟ ਦੀ ਦਰਵਾਜ਼ੇ ਤੇ ਅਸੀਂ
ਤੁਸੀਂ ਕੀ ਰੱਖਿਆ ਪੱਖ ਆਪਣੇ ਵੱਲੋਂ?
ਗੁਜ਼ਾਰਿਸ਼ ਇਹ ਲੈ ਕੇ ਗਏ ਹਾਂ ਕਿ ਧੱਕਾ ਹੋਇਆ ਹੈ ਔਰ ਰੀ ਇਲੈਕਸ਼ਨ ਹੋਣੀ ਚਾਹੀਦੀ ਹੈ। ਉਹਦੇ ਵਿੱਚ ਸੁਪਰੀਮ ਕੋਰਟ ਨੇ, ਮਾਨਯੋਗ ਸੁਪਰੀਮ ਕੋਰਟ ਨੇ ਫੈਕਟ ਫਾਈਂਡਿੰਗ ਕਮੇਟੀ ਬਣਾਤੀ। ਫੈਕਟ ਫਾਈਂਡਿੰਗ ਕਮੇਟੀ ਕੋਲ ਐਵੀਡੈਂਸ ਜਾਊਗਾ ਔਰ ਫਰਦਰ ਜੋ ਵੀ ਫੈਸਲਾ ਮਾਨਯੋਗ ਸੁਪਰੀਮ ਕੋਰਟ ਦਾ ਹੋਊਗਾ, ਇਹ ਹੋਊਗਾ। ਇਹੀ ਹੈ ਜੀ।
ਠੀਕ ਹੈ, thank you.
ਜੋ ਸਾਡੇ ਨਾਲ ਮਿਊਨਿਸਪਲ ਕਾਰਪੋਰੇਸ਼ਨ ਦੀ ਜੋ ਨੋਮੀਨੇਸ਼ਨ ਫਾਈਲ ਅਸੀਂ ਕਰਨੇ ਸੀ, ਸਾਨੂੰ ਰੋਕਿਆ ਗਿਆ ਤੇ ਐਂਟਰ ਨਹੀਂ ਹੋਣ ਦਿੱਤਾ ਗਿਆ। ਉਸ ਤੋਂ ਬਾਅਦ ਸਾਡੇ ਕੁਝ ਕੈਂਡੀਡੇਟਸ ਨੂੰ ਇਲੀਗਲ ਡਿਟੇਨ ਕੀਤਾ ਗਿਆ। ਉਸ ਤੋਂ ਬਾਅਦ ਅਸੀਂ ਆਨਰੇਬਲ ਹਾਈ ਕੋਰਟ ਕੋਲ ਪਹੁੰਚ ਕੀਤੀ ਤੇ ਰਿਟ ਪਟੀਸ਼ਨ ਫਾਈਲ ਕੀਤੀ ਤੇ ਆਨਰੇਬਲ ਕੋਰਟ ਨੇ ਸਾਡਾ ਜਿਹੜਾ ਮੈਟਰ ਸੀ, ਪਟੀਸ਼ਨ ਸੀ, ਡਿਸਪੋਜ਼ ਆਫ ਕਰਦਿਆਂ ਇਲੈਕਸ਼ਨ ਕਮਿਸ਼ਨ ਪੰਜਾਬ ਨੂੰ ਡਾਇਰੈਕਸ਼ਨ ਦਿੱਤੀ ਤੇ ਇਲੈਕਸ਼ਨ ਕਮਿਸ਼ਨ ਪੰਜਾਬ ਨੂੰ ਕਿਹਾ ਕਿ ਇਹਨਾਂ ਦੀ ਜਿਹੜੀ ਰਿਟ ਹੈ, ਐਜ਼ ਰਿਪਰੈਜ਼ੈਂਟੇਸ਼ਨ ਟਰੀਟ ਕੀਤਾ ਜਾਏ ਤੇ ਇਲੈਕਸ਼ਨ ਕਮਿਸ਼ਨ ਪੰਜਾਬ ਨੂੰ ਕਿਹਾ ਕਿ ਸੇਮ ਡੇ ਇਹਨਾਂ ਦੀ ਜਿਹੜੀ ਰਿਪਰੈਜ਼ੈਂਟੇਸ਼ਨ ਉਹ ਡਿਸਾਈਡ ਕੀਤੀ ਜਾਏ। ਤੇ ਸੇਮ ਡੇ ਸਾਡੀ ਰਿਪਰੈਜ਼ੈਂਟੇਸ਼ਨ ਇਲੈਕਸ਼ਨ ਕਮਿਸ਼ਨ ਪੰਜਾਬ ਨੇ ਇੱਕ ਹਾਈ ਕੋਰਟ ਦੀ ਜੱਜਮੈਂਟ ਦਾ ਹਵਾਲਾ ਦਿੰਦਿਆਂ ਕਿਹਾ ਕਿ ਸਾਡੇ ਕੋਲ ਪਾਵਰ ਨਹੀਂ ਹੈ, ਅਸੀਂ ਨੋਮੀਨੇਸ਼ਨ ਫਾਈਲ ਕਰਨ ਲਈ ਪਰਮਿਸ਼ਨ ਨਹੀਂ ਦੇ ਸਕਦੇ। ਉਸ ਤੋਂ ਬਾਅਦ ਅਸੀਂ ਆਨਰੇਬਲ ਸੁਪਰੀਮ ਕੋਰਟ ਕੋਲ ਗਏ, SLP file ਕੀਤੀ ਅਸੀਂ 20 ਦਸੰਬਰ 2024 ਨੂੰ ਤੇ ਉਹਦੇ ਵਿੱਚ ਸਾਡੇ ਮਿਸਟਰ ਵਿਵੇਕ ਤਨਖਾਹ ਜੀ, ਜਿਹੜੇ ਸੀਨੀਅਰ ਐਡਵੋਕੇਟ ਨੇ, ਸ਼੍ਰੀ ਮੋਹਿਤ ਮਹਿੰਦਰਾ ਜੀ ਦੀ ਮਿਹਨਤ ਸਦਕਾ ਉਹ ਸਾਡੇ ਕੇਸ ਦੇ ਵਿੱਚ ਕਾਂਗਰਸ ਪਾਰਟੀ ਵੱਲੋਂ ਅਪੀਅਰ ਹੋਏ ਤੇ ਉਹਨਾਂ ਦੀਆਂ ਦਲੀਲਾਂ ਸੁਣਨ ਤੋਂ ਬਾਅਦ ਆਨਰੇਬਲ ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਤੇ ਇਲੈਕਸ਼ਨ ਕਮਿਸ਼ਨ ਪੰਜਾਬ ਨੂੰ ਨੋਟਿਸ ਜਾਰੀ ਕੀਤਾ ਤੇ ਉਸ ਤੋਂ ਬਾਅਦ 2 ਮਹੀਨੇ ਦੀ ਲੜਾਈ ਮੁਸ਼ੱਕਤ ਕਰਨ ਤੋਂ ਬਾਅਦ 24 ਮਾਰਚ 2025 ਨੂੰ ਆਨਰੇਬਲ ਸੁਪਰੀਮ ਕੋਰਟ ਨੇ ਇੱਕ ਫੈਕਟ ਫਾਈਂਡਿੰਗ ਕਮੇਟੀ ਦਾ ਸੰਗਠਨ ਕੀਤਾ, ਜਿਸ ਵਿੱਚ ਉਹਨਾਂ ਨੇ ਕਿਹਾ ਕਿ ਜੋ ਕੈਂਡੀਡੇਟਸ ਪਟੀਸ਼ਨਰਸ ਤੇ ਨਾਲ ਜੋ ਆਪਣੇ ਇੰਪਲੀਡਮੈਂਟ ਜਿਨ੍ਹਾਂ ਨੇ 20 ਕੈਂਡੀਡੇਟਸ ਹੋਰ ਕਾਂਗਰਸ ਪਾਰਟੀ ਦੇ ਉੱਥੇ ਗਏ ਨੇ, ਉਹੀ ਆਪਣੀ ਫੈਕਟ ਫਾਈਂਡਿੰਗ ਕਮੇਟੀ ਦੇ ਅੱਗੇ ਆਪਣਾ ਪੱਖ ਪੇਸ਼ ਕਰ ਸਕਣਗੇ। ਸੋ ਇਹਨਾਂ ਮੁੱਦਿਆਂ ਨੂੰ ਸਾਨੂੰ ਹੁਣ ਪੂਰਾ ਪੂਰਨ ਵਿਸ਼ਵਾਸ ਹੈ, ਕਮੇਟੀ ਦੇ ਅੱਗੇ ਅਸੀਂ ਇੰਡੀਪੈਂਡੈਂਟਲੀ ਸਾਰੇ ਆਪਣੇ ਜਿਹੜੇ ਪੱਖ ਹੈ, ਇਕੱਲੇ ਇਕੱਲੇ ਕੈਂਡੀਡੇਟ ਦੇ ਕਮੇਟੀ ਅੱਗੇ ਰੱਖਾਂਗੇ ਤੇ ਸਾਨੂੰ ਪੂਰਨ ਆਸ ਹੈ ਕਿ ਕਮੇਟੀ ਅੱਗੇ, ਸਾਡੇ ਸੁਪਰੀਮ ਕੋਰਟ ਅੱਗੇ ਜੋ ਵੀ ਕਮੇਟੀ ਦੀ ਰਿਪੋਰਟ ਹੋਏਗੀ, ਉਹ ਸਬਮਿਟ ਕਰੇਗੀ ਤੇ ਸਾਨੂੰ ਜਸਟਿਸ ਮਿਲੇਗੀ।
ਸਰ, ਕਮੇਟੀ ਦੀ ਡੈਡਲਾਈਨ ਕਦੋਂ ਤੱਕ ਹੈ ਜਿਹੜੇ ਪੂਰੇ ਫੈਕਟ ਦੇਣ ਦੀ?
ਵੈਸੇ ਤਾਂ 25 ਅਪ੍ਰੈਲ ਤੱਕ ਉਹਨਾਂ ਨੇ ਸਾਤੋਂ ਜੋ ਜੋ ਹੈਗੇ ਨੇ ਉਹ ਮੰਗਿਆ ਕਿ ਆਪਣੇ ਆਪਣੇ ਡਾਕੂਮੈਂਟ ਜੋ ਤੁਸੀਂ ਇੰਡੀਵਿਜੂਅਲੀ ਸਾਨੂੰ ਐਫੀਡੇਵਿਟ ਦੇ ਰੂਪ 'ਚ ਪੇਸ਼ ਕਰੋ। ਉਸ ਤੋਂ ਬਾਅਦ ਫਿਰ ਉਹ ਅੱਗੇ ਕੀ ਫਰਦਰ ਕਰਦੇ ਨੇ, ਉਹ ਅੱਗੇ ਸਾਨੂੰ ਉਸ ਤੋਂ ਬਾਅਦ ਦੱਸਣਗੇ।
24 ਮਈ ਨੂੰ ਫਿਰ ਸੁਪਰੀਮ ਕੋਰਟ ਸੁਣਵਾਈ?
22 ਮਈ ਨੂੰ, 22 22।
22 ਹੋ ਗਿਆ।
22 ਮਈ ਹੈ, 22 ਮਈ ਹੈ ਸਰ ਨੇ 22 ਮਈ ਕਹੀ।
ਜੀ।
ਸਰ ਠੀਕ ਨੇ।
ਇਹ ਗਲਤ ਹੈ।
प्रॉपर्टी बेचने और खरीदने के लिए संपर्क करें फेयर डील प्रॉपर्टीज।